ਅਹ ਛੋਟੇ ਵੀਰ ਐਮਐਲਏ ਦਾ ਕੀ ਮਸਲਾ ਸੀ ਜਾਂ ਕਿਉਂ ਤੁਸੀਂ ਆਪਣੇ ਆਪ ਨੂੰ ਇੱਕ ਐਮਐਲਏ ਦੱਸ ਕੇ ਤੇ ਫੋਨ ਕੀਤਾ?
ਨਹੀਂ ਕੋਈ ਮਸਲਾ ਨਹੀਂ ਸੀਗਾ ਜੀ, ਐਵੇਂ ਬਸ ਗਲਤੀ ਹੋ ਗਈ।
ਗਲਤੀ ਹੋ ਗਈ ਨਹੀਂ ਪਹਿਲਾਂ ਵੀ ਕੋਈ ਇਦਾਂ ਦਾ ਤੁਹਾਡਾ ਪੁਲਿਸ ਅਧਿਕਾਰੀਆਂ ਨਾਲ ਕੋਈ ਰਿਹਾ ਰਾਬਤਾ ਇਸ ਤਰ੍ਹਾਂ ਦਾ ਐਮਐਲਏ ਬਣ ਕੇ ਕਰਨਾ
ਹਾਂਜੀ ਹਾਂਜੀ। ਨਹੀਂ ਨਹੀਂ ਜੀ ਕੋਈ ਰਾਬਤਾ ਨਹੀਂ ਰਿਹਾ ਜੀ।
ਨਹੀਂ ਪਹਿਲਾਂ ਵੀ ਤੁਸੀਂ ਕੋਈ ਐਡੇ ਵੱਡੇ ਅਫਸਰ ਨੂੰ ਇਸ ਤਰ੍ਹਾਂ ਧਮਕੀ ਦਿੱਤੀ ਹੈ ਮੈਂ ਐਮਐਲਏ ਬੋਲਦਾ ਵੀ ਤੁਸੀਂ ਇਹ ਸਾਡਾ ਕੰਮ ਨਹੀਂ ਕਰੋਗੇ ਤਾਂ ਇਸ ਤਰ੍ਹਾਂ ਤੁਹਾਡੇ ਨਾਲ ਇਸ ਤਰ੍ਹਾਂ ਇੱਥੋਂ ਬਦਲ ਦਿਆਂਗੇ।
ਨਹੀਂ ਨਹੀਂ ਜੀ। ਨਹੀਂ ਜੀ ਆਹ ਪਹਿਲੀ ਵਾਰੀ ਗਲਤੀ ਕਰੀ ਹੈ ਜੀ।
ਤੇ ਇਹ ਕਿਉਂ ਮਤਲਬ ਕਿ ਕੀ ਮਾਮਲਾ ਕੀ ਸੀ ਪੂਰਾ ਤੁਸੀਂ ਇਹਨਾਂ ਨੂੰ ਫੋਨ ਕਿਉਂ ਕੀਤਾ
ਬਸ ਐਵੇਂ ਪਤਾ ਨਹੀਂ ਜੀ ਦਿਮਾਗ ਖਰਾਬ ਹੋ ਗਿਆ ਸੀ, ਗਲਤੀ ਹੋ ਗਈ ਸੀ ਬਸ ਮੇਰੇ ਤੋਂ ਜੀ।
ਓਕੇ
ਓਕੇ ਜੀ।
ਐਸਐਚਓ ਥਾਣਾ ਨਈਆਂ ਵਾਲਾ ਬੈਠੇ ਨੇ ਜੁੜ ਚੁੱਕੇ ਨੇ ਅਸੀਂ ਉਹਨਾਂ ਦੇ ਆਫਿਸ ਦੇ ਵਿੱਚ ਆ। ਤੇ ਮੈਮ ਅੱਜ ਜਿਹੜਾ ਇੱਕ ਨਕਲੀ ਐਮਐਲਏ ਦਾ ਜਿਹੜਾ ਅਹ, ਮਚਿਆ ਹੋਇਆ ਹੈ, ਅਹ, ਗੱਲਬਾਤ ਹੋ ਰਹੀ ਹੈ, ਪੂਰੇ ਛਾਇਆ ਹੋਇਆ ਇਹ ਵਾਲਾ ਜਿਹੜਾ ਹੈ, ਤਾਂ ਇਹ ਕੀ ਹੈ, ਪੂਰਾ ਮਾਮਲਾ ਕੀ ਹੈ ਮੈਮ?
ਇਹ ਜੀ ਸਾਡੇ ਕੋਲ ਇੱਕ ਅਸੀਂ ਇਲੈਕਸ਼ਨਾਂ ਨੂੰ, ਜਿਹੜੇ ਐਮਸੀ ਦੇ ਇਲੈਕਸ਼ਨ ਸੀਗੇ, ਜਿਮਨੀ ਚੋਣਾਂ ਸੀ, ਉਹਦੇ ਵਿੱਚ ਮੱਦੇਨਜ਼ਰ ਰੱਖਦੇ ਹੋਏ ਅਸੀਂ ਸ਼ਰਾਰਤੀ ਅਨਸਰਾਂ ਤੇ ਇੱਕ ਕਲੰਦਰਾ ਦਿੱਤਾ ਸੀ ਜੀ।
ਠੀਕ ਹੈ
ਜੀ
ਉਹਨਾਂ ਸ਼ਰਾਰਤੀ ਅਨਸਰਾਂ ਨੂੰ ਲੈ ਕੇ ਇਹ ਹਰਵਿੰਦਰ ਸਿੰਘ ਨੇ ਜੀ ਅਹ ਪੁੱਤਰ ਇਕਬਾਲ ਸਿੰਘ ਵਾਸੀ ਦਾਨ ਸਿੰਘ ਵਾਲਾ ਤੋਂ। ਇਹਨਾਂ ਨੇ ਸਾਡੇ ਚੌਂਕੀ ਇੰਚਾਰਜ ਨੂੰ ਉਹਨਾਂ ਦੇ ਸੰਬੰਧ ਵਿੱਚ ਫੋਨ ਕੀਤਾ ਸੀਗਾ। ਆ ਆਪਣੇ ਆਪ ਨੂੰ ਐਮਐਲਏ ਦੱਸ ਕੇ ਵੀ ਮੈਂ ਐਮਐਲਏ ਬੋਲ ਰਿਹਾ ਤੁਸੀਂ ਇਹਨਾਂ ਨੂੰ ਕਿਉਂ ਫੜਿਆ ਕਾਹਦੇ ਵਾਸਤੇ ਫੜਿਆ ਤੁਹਾਡੀ ਮਤਲਬ ਕਿ ਜੋ ਵੀ ਉਹਨੇ ਆਪਣੀ ਭਾਸ਼ਾ ਵਰਤ ਲਈ ਜੀ।
ਠੀਕ ਹੈ ਜੀ।
ਜੀ।
ਤਾਂ ਉਹਦੇ ਸੰਬੰਧ ਦੇ ਵਿੱਚ ਅਸੀਂ ਜਦੋਂ ਬਾਅਦ ਚ ਅਹ, ਇਹਦੀ ਪੜਤਾਲ ਕੀਤੀ ਤਾਂ ਸਾਨੂੰ ਪਤਾ ਲੱਗਿਆ ਵੀ ਇਹ ਮਤਲਬ ਕਿ ਹਰਵਿੰਦਰ ਸਿੰਘ ਹੈ ਇਹਨੇ ਆਪਦੇ ਆਪ ਨੂੰ ਇੱਕ ਐਮਐਲਏ ਦੱਸ ਕੇ ਤੇ ਸਾਡੇ ਇੱਕ ਮੁਲਾਜ਼ਮ ਨੂੰ ਫੋਨ ਕਰਕੇ ਫਾਇਦਾ ਲੈਣਾ ਚਾਹਿਆ ਜੀ।
ਇਹ ਐਮਐਲਏ ਐਮਐਲਏ ਕਿਹੜੇ ਹਲਕੇ ਦਾ ਆਪਣੇ ਆਪ ਨੂੰ ਦੱਸ ਰਿਹਾ ਸੀ ਜੀ
ਇਹ ਪੁੱਛੋ ਹਲਕੇ ਦੇ ਆਪਣੇ ਆਪ ਨੂੰ ਐਮਐਲਏ ਦੱਸ ਰਿਹਾ ਸੀ।
ਮਾਸਟਰ ਜਗਸੀਰ ਸਿੰਘ ਜੀ ਦਾ ਓਕੇ ਤਾਂ ਉਸ ਤੋਂ ਬਾਅਦ ਅਹ, ਜੇ ਮੈਂ ਗੱਲ ਕਰਾਂ ਤਾਂ ਅਹ, ਹੁਣ ਮੈਮ ਕੀ ਕਾਰਵਾਈ ਕੀ ਹੋ ਰਹੀ ਹੈ ਔਰ ਇਹਨੂੰ ਕਿੱਥੋਂ ਗ੍ਰਿਫਤਾਰ ਕੀਤਾ
ਹਾਂਜੀ ਹਾਂਜੀ। ਹਾਂਜੀ। ਅਸੀਂ ਇਹਨਾਂ ਤੇ 180 ਨੰਬਰ ਮੁਕੱਦਮਾ ਦਰਜ ਕੀਤਾ ਜੀ ਅੰਡਰ ਸੈਕਸ਼ਨ 204 221 ਬੀਐਨਐਸ ਜੀ ਥਾਣਾ ਨਈਆਂ ਵਾਲਾ ਵਿਖੇ।
ਤੇ
ਤਾਂ ਅਸੀਂ ਇਹਦੀ ਹੁਣ ਗ੍ਰਿਫਤਾਰੀ ਇਹਨੂੰ ਕਰ ਲਈ।
ਓਕੇ ਹੁਣ ਤੁਹਾਡੀ ਕਸਟਡੀ 'ਚ ਹੈ ਤੇ ਫਿਰ ਨੈਕਸਟ ਕੀ ਹੁਣ ਲਿਆਂਦੀ ਜਾ ਰਹੀ ਹੈ ਜੀ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ
ਹਾਂਜੀ ਹੁਣ ਪੁਲਿਸ ਵਿੱਚ ਹੈ। ਬਸ ਅੱਗੇ ਇਹਦੀ ਤਫਤੀਸ਼ ਚੱਲ ਰਹੀ ਹੈ ਜੀ। ਜੋ ਇਨਕੁਆਰੀ ਦੇ ਮੁਤਾਬਕ ਜੋ ਵੀ ਅੱਗੇ ਆਈ ਜਾਊਗਾ ਉਸ ਉਸ ਹਿਸਾਬ ਨਾਲ ਅਸੀਂ ਇਨਕੁਆਰੀ ਕਰ ਰਹੇ ਹਾਂ।
ਤੇ ਐਮਐਲਏ ਸਾਹਿਬ ਨਾਲ ਗੱਲ ਹੋਈ ਇਸ ਪੱਖ ਤੇ ਅਹ, ਮਾਸਟਰ ਜਗਸੀਰ ਸਿੰਘ ਜੀ ਨਾਲ ਉਹ ਉਹਨਾਂ ਦਾ ਕੀ ਕਹਿਣਾ ਸੀ
ਹਾਂਜੀ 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 ਉਹਨਾਂ ਨੇ ਸਾਨੂੰ ਇਹ ਦੱਸਿਆ ਵੀ ਮੈਂ ਕੋਈ ਫੋਨ ਨਹੀਂ ਕੀਤਾ ਸੀ ਇਸ ਸੰਬੰਧ ਦੇ ਵਿੱਚ।
ਓਕੇ ਓਕੇ ਉਹਨਾਂ ਵੱਲੋਂ ਵੀ ਕੋਈ ਦਰਖਾਸਤ ਆਈ ਹੋਵੇ ਜਾਂ ਕੁਝ ਕਿਹਾ ਹੋਵੇ ਉਹਨਾਂ ਵੱਲੋਂ ਵੀ ਕੋਈ ਅ, ਆਪਦੀ ਦਿੱਤੀ ਹੈ ਜੀ ਸ਼ਿਕਾਇਤ
ਹਾਂਜੀ। ਨਹੀਂ ਹਲੇ ਤੱਕ ਨਹੀਂ ਹਜੇ ਤੱਕ ਉਹਨਾਂ ਨਹੀਂ ਉਹਨਾਂ ਵੱਲੋਂ ਕੋਈ ਸ਼ਿਕਾਇਤ ਨਹੀਂ ਜੇ ਤਾਂ ਸਾਡੀ ਆਪਣੇ ਹੀ ਅਸੀਂ ਆਪ- ਜਿਹੜੇ ਮੁਲਾਜ਼ਮ ਨੇ ਇਹਨਾਂ ਨੇ ਫੋਨ ਕਰਕੇ ਥ੍ਰੈਟ ਕੀਤਾ ਉਸੇ ਮੁਤਾਬਕ ਹੀ।
ਫੋਨ ਕੀਤਾ ਸੀ, ਓਕੇ।
ਇਹਨਾਂ ਦਾ ਕੋਈ ਪੁਰਾਣਾ ਰਿਕਾਰਡ ਵੀ ਨਿਕਲਿਆ ਵੀ ਕੋਈ ਇਸ ਤਰ੍ਹਾਂ ਦੀ ਇਹਨਾਂ ਨੇ ਵੀ ਪਹਿਲਾਂ ਵੀ ਕਿਸੇ ਨੂੰ ਮਤਲਬ ਅਫਸਰ ਵਗੈਰਾ ਨੂੰ ਇਸ ਤਰ੍ਹਾਂ ਧਮਕਾਇਆ ਹੋਵੇ ਜੀ?
ਅਹ ਹਜੇ ਅਸੀਂ ਫਿਲਹਾਲ ਇਹਦੀ ਇਨਕੁਆਰੀ ਕਰ ਰਹੇ ਹਾਂ ਜੀ ਉਹਦੇ ਵਿੱਚ ਅੱਗੇ ਜਿਵੇਂ ਵੀ ਆਊਗਾ ਉਹ ਦੇਖ ਲਵਾਂਗੇ।
ਓਕੇ।